ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਸਬਜ਼ੀਆਂ ਦੇ ਬੀਜ ਲਾਵਾਂਗੇ ਆਰਗੈਨਿਕ ਤਰੀਕੇ ਨਾਲ, ਬਿਨਾਂ ਰਸਾਇਣਿਕ ਖਾਦ ਤੋਂ। ਇਹਦੇ ਵਾਸਤੇ ਆਪਾਂ ਨੂੰ ਬਾਈ ਜੀ ਚਾਹੀਦਾ ਕੋਕੋਪੀਟ। ਆਹ ਦੇਖੋ, ਇਹ ਕੋਕੋਪੀਟ ਹੈ, ਨਾਰੀਅਲ ਦਾ ਛਿਲਕਾ ਜਿਹਾ ਹੁੰਦਾ ਇਹ। ਅਤੇ ਇਹਨੂੰ ਆਪਾਂ ਭਿਉਂ ਕੇ ਰੱਖਣਾ ਰਾਤ ਨੂੰ, ਅਤੇ ਉਦੋਂ ਬਾਅਦ ਇਹਨੂੰ ਛਾਣਨੀ ਨਾਲ ਛਾਣ ਕੇ ਪਾਣੀ ਕੱਢ ਲੈਣਾ ਚੋਂ, ਸੁਕਾ ਲੈਣਾ। ਅਤੇ ਉਸ ਤੋਂ ਬਾਅਦ ਬਾਈ ਜੀ ਆਪਾਂ ਨੂੰ ਚਾਹੀਦੀ ਹੈ ਗੜੋਇਆਂ ਦੀ ਖਾਦ, ਵਰਮੀ ਕੰਪੋਸਟ। ਇਹ ਵੀ ਮਾਰਕੀਟ 'ਚੋਂ ਮਿਲ ਜਾਂਦੀ ਹੈ, ਵੈਸੇ ਆਪਾਂ ਖੁਦ ਤਿਆਰ ਕਰਦੇ ਹਾਂ ਇਹ। ਅਤੇ ਹੋਰ ਇਹਦੇ ਵਿੱਚ ਆਪਾਂ ਕੋਈ ਰਸਾਇਣਿਕ ਚੀਜ਼ ਮਿਕਸ ਨਹੀਂ ਕਰਦੇ। ਇਹ ਦੋਨੇ ਅੱਧੋ ਅੱਧੀ ਆਪਾਂ ਰਲਾ ਲੈਣੀ ਹੈ ਦੋਨੇ ਚੀਜ਼ਾਂ। ਇੱਕ ਆਪਣੇ ਕੋਲ ਇਹ ਟਰੇ ਹੈ ਜਿਹਦੇ ਵਿੱਚ ਆਪਾਂ ਬੀਜ ਲਾਵਾਂਗੇ। ਆਹ ਦੇਖੋ, ਹੱਥ ਨਾਲ ਦੋਨੇ ਚੀਜ਼ਾਂ ਅੱਧੋ ਅੱਧੀ ਮਿਕਸ ਕਰ ਲੈਣੀਆਂ ਆਪਾਂ। ਇਸ ਤਰੀਕੇ ਨਾਲ ਬਾਈ ਜੀ ਬੀਜ ਲਾਉਣ ਦੇ ਜਿਹੜੇ ਫਾਇਦੇ ਆ, ਇੱਕ ਤਾਂ ਇਹ ਹੈ ਵੀ ਆਪਾਂ ਸਮੇਂ ਤੋਂ ਪਹਿਲਾਂ ਵੱਲਾਂ ਵੱਡੀਆਂ ਕਰ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਹੁਣ ਠੰਡ ਪੈ ਰਹੀ ਹੈ ਅਤੇ ਬਾਹਰ ਜੇ ਆਪਾਂ ਸਿੱਧੀ ਜ਼ਮੀਨ 'ਚ ਲਾਉਂਦੇ ਤਾਂ ਉੱਗਰ 'ਤੇ ਦਿੱਕਤ ਆਉਂਦੀ ਹੈ। ਨੰਬਰ 2, ਜਦੋਂ ਉੱਗਰਦਾ ਹੁੰਦਾ ਬੀਜ, ਇੱਕ ਇੱਕ ਪੱਤੇ ਜਾਂ ਦੋ ਦੋ ਪੱਤਿਆਂ ਵਾਲਾ ਹੁੰਦਾ ਅਤੇ ਉਹਦੇ 'ਤੇ ਚੂਹਿਆਂ ਦਾ ਹਮਲਾ ਬਹੁਤ ਹੁੰਦਾ। ਇਸ ਤਰੀਕੇ ਨਾਲ ਜੇ ਆਪਾਂ ਬੀਜ ਉਗਰਾਉਂਦੇ ਹਾਂ ਤਾਂ 99% ਜਰਮੀਨੇਸ਼ਨ ਹੁੰਦੀ ਹੈ ਬੀਜ ਦੀ, 99% ਬੀਜ ਉੱਗਰਦਾ। ਬਹੁਤ ਘੱਟ ਚਾਂਸ ਹੈ ਬੀਜ ਨਾ ਉੱਗਰਨ ਦੇ। ਅਤੇ ਬਾਕੀ ਇਹਦੇ 'ਚ ਨਦੀਨ ਵੀ ਨਹੀਂ ਉੱਗਦੇ ਇਸ ਤਰੀਕੇ ਨਾਲ। ਜਦੋਂ ਵੱਲਾਂ ਕਾਫੀ ਵੱਡੀਆਂ ਹੋ ਜਾਣ ਤਾਂ ਉਦੋਂ ਆਪਾਂ ਇਹਦੇ ਵਿੱਚੋਂ ਜਿੱਥੇ ਮਰਜ਼ੀ ਆਪਾਂ ਵੱਲਾਂ ਲਾ ਸਕਦੇ ਹਾਂ। ਉਦੋਂ ਤੱਕ ਆਪਣਾ ਖੇਤ ਵੀ ਜਿਸ ਤਰ੍ਹਾਂ ਹੁਣ ਗਿੱਲ ਜਿਹੀ ਰਹਿੰਦੀ ਹੈ, ਉਦੋਂ ਥੋੜ੍ਹਾ ਸੁੱਕਣ ਲੱਗ ਜੂ, ਧੁੱਪਾਂ ਲੱਗਣ ਲੱਗ ਜਾਣਗੀਆਂ ਅਤੇ ਉਦੋਂ ਨੂੰ ਇਹ ਵੱਲਾਂ ਆਪਣੇ ਲਾਉਣ ਨੂੰ ਤਿਆਰ ਹੋ ਜਾਣਗੀਆਂ। ਅਤੇ ਬਾਕੀ ਬਾਈ ਜੀ ਹੋਰ ਵੀ ਹੈ, ਜੇ ਕਿਸੇ ਕੋਈ ਵੀਰ ਵੱਲਾਂ ਇਸ ਤਰ੍ਹਾਂ ਉਗਾ ਕੇ ਵੇਚਣਾ ਚਾਹੁੰਦਾ ਤਾਂ ਉਹਦੇ ਵਾਸਤੇ ਵੀ ਇਹ ਇੱਕ ਵਧੀਆ ਤਰੀਕਾ, ਆਪਦੀ ਕਮਾਈ ਕਰ ਸਕਦਾ, ਕਿਉਂਕਿ 10 ਰੁਪਇਆਂ ਦੀ ਵੱਲ ਵਿਕ ਜਾਂਦੀ ਹੈ। ਅਤੇ ਐਡੀ ਕੁ ਟਰੇ ਦੇ ਵਿੱਚ 100 ਬੂਟੇ ਵਾਂਗੂ ਆਪਾਂ ਤਿਆਰ ਕਰ ਸਕਦੇ ਹਾਂ। ਅਤੇ ਮਿਹਨਤ ਕੋਈ ਜ਼ਿਆਦਾ ਨਹੀਂ ਲੱਗਦੀ ਇਹ 'ਚ। ਅਤੇ ਬਸ ਇੰਨਾ ਕੁ ਹੈ ਵੀ ਆਪਾਂ ਨੂੰ ਅੰਦਰ ਰਾਤ ਨੂੰ ਅੰਦਰ ਅਤੇ ਦਿਨੇ ਆਪਾਂ ਨੂੰ ਇਹ ਬਾਹਰ ਰੱਖਣਾ ਪੈਂਦਾ, ਕਿਉਂਕਿ ਦਿਨੇ ਆਪਾਂ ਇਹਨੂੰ ਧੁੱਪ ਲਵਾਉਣੀ ਹੈ ਅਤੇ ਬਾਕੀ ਠੰਡ 'ਚੋਂ ਆਪਾਂ ਨੂੰ ਇਹਨੂੰ ਰਾਤ ਨੂੰ ਅੰਦਰ ਰੱਖਣਾ ਪਊਗਾ। ਮਿਹਨਤ ਇਹ 'ਤੇ ਕੋਈ ਜ਼ਿਆਦਾ ਨਹੀਂ ਲੱਗਦੀ। ਬਾਕੀ ਜੇ ਆਪਾਂ ਘਰ ਵਾਸਤੇ ਵੀ ਲਾਉਣੀ ਆ ਤਾਂ ਇੰਨੀਆਂ ਕੁ ਇਹ 'ਚ ਵੱਖ ਵੱਖ ਤਰ੍ਹਾਂ ਦੇ ਬੀਜ ਆਪਾਂ ਲਾਵਾਂਗੇ ਅਤੇ ਇੱਕ ਪਰਿਵਾਰ ਵਾਸਤੇ ਇੰਨੀਆਂ ਕੁ ਵੱਲਾਂ ਬਹੁਤ ਹੁੰਦੀਆਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰੀਆਂ ਗਲੀਆਂ ਇਹਦੇ ਨਾਲ ਭਰ ਕੇ ਉਸ ਤੋਂ ਬਾਅਦ ਆਪਾਂ ਇਹ 'ਚ ਇਕੱਲਾ ਇਕੱਲਾ ਬੀਜ ਲਾਉਣਾ, ਇੱਕ ਇੱਕ ਬੀਜ ਲਾਵਾਂਗੇ ਆਪਾਂ। ਆਹ ਦੇਖੋ ਬਾਈ ਜੀ, ਇੱਕ ਤਾਂ ਆਪਣੇ ਕੋਲ ਹੈਗਾ ਕੱਦੂਆਂ ਦੇ ਬੀਜ, ਇਹਦੇ ਵਿੱਚ ਹੀ ਅੱਲਾਂ ਦੇ ਬੀਜ ਹੈ। ਫਿਰ ਆਪਣੇ ਕੋਲ ਹੈਗੇ ਬਾਈ ਜੀ ਆਹ ਤੋਰੀਆਂ ਦੇ ਬੀਜ।
ਇੱਕ ਆਪਣੇ ਕੋਲੇ ਹੈਗੇ ਬਾਈ ਜੀ ਖੀਰਿਆਂ ਦੇ ਬੀਜ, ਬਾਕੀ ਹੈਗੇ ਜੀ ਤਰਾਂ ਦੇ ਬੀਜ। ਤੁਸੀਂ ਵੱਖ-ਵੱਖ ਕਿਸਮ ਦੇ ਬੀਜ ਇੱਕੇ ਆਪਾਂ ਟਰੇ 'ਚ ਤੁਸੀਂ ਵੀ ਲਾ ਸਕਦੇ ਹੋ। ਆਹ ਦੇਖੋ, ਆਪਾਂ ਇੱਕੋ ਇੱਕ ਬੀਜ ਲੈਣਾ, ਸਿੰਗਲ ਸਿੰਗਲ ਬੀਜ। ਇਹਦੇ ਨਾਲ ਤਾਂ ਇੱਕ ਤਾਂ ਬਾਈ ਜੀ ਬੀਜ ਦੀ ਵੀ ਆਪਣੀ ਬੱਚਤ ਹੁੰਦੀ ਹੈ ਅਤੇ ਜਰਮੀਨੇਸ਼ਨ ਤੁਹਾਨੂੰ ਪਹਿਲਾਂ ਵੀ ਆਖਿਆ ਵੀ 99% ਜਰਮੀਨੇਸ਼ਨ ਹੋਊਗੀ। ਇਸ ਤਰ੍ਹਾਂ ਆਪਾਂ ਇਕੱਲੇ ਇਕੱਲਾ ਬੀਜ ਬੀਜਣ ਤੋਂ ਬਾਅਦ ਬਾਈ ਜੀ ਆਪਾਂ ਹਲਕਾ ਹਲਕਾ ਉਂਗਲਾਂ ਨਾਲ ਇਹਨੂੰ ਪ੍ਰੈਸ ਕਰ ਦੇਣਾ ਅਤੇ ਬੀਜ ਬਿਲਕੁਲ ਢੱਕ ਦੇਣੇ ਆ। ਇਸ ਤੋਂ ਬਾਅਦ ਬਾਈ ਜੀ ਇਹ ਹੌਲੀ ਹੌਲੀ 10 ਦਿਨਾਂ ਤੱਕ ਬੀਜ ਉੱਗਰ ਜਾਣਗੇ। ਉਦੋਂ ਵੀ ਆਪਾਂ ਵੀਡੀਓ ਪਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਇਸ ਢੰਗ ਨਾਲ ਕਿੰਨੇ ਕੁ ਆਪਣਾ ਬੀਜ ਉੱਗਰੇ ਆ ਜਾਂ ਕਿੰਨੇ ਨਹੀਂ ਉੱਗਰੇ, ਉਹ ਤੁਹਾਡੇ ਸਾਹਮਣੇ ਆਪਾਂ ਦੁਬਾਰੇ ਵੀਡੀਓ ਬਣਾਵਾਂਗੇ। ਅਤੇ ਬਾਕੀ ਵੀਡੀਓ ਚੰਗੀ ਲੱਗੇ ਤਾਂ ਬਾਈ ਜੀ ਕਮੈਂਟਾਂ ਜ਼ਰੂਰ ਦੱਸਿਓ ਅਤੇ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਾਈ ਜੀ।